ਦੇਖੋ, ਹਾਲਾਤ ਇਹ ਹੈ, ਇਹਨਾਂ ਯਕਦਮ ਇਲੈਕਸ਼ਨ ਕੱਢੇ ਹੈ। ਐਮਸੀ ਮੈਂ ਸਾਰੇ ਖੜੇ ਕੀਤੇ ਆ, 11 ਦੇ 11 ਹੀ। ਅਜੇ ਮੈਨੂੰ ਕਈਆਂ ਦੇ ਨਾਂ ਦਾ ਨਹੀਂ ਪਤਾ। ਇਹ ਕੁੜੀ ਹੈ, ਇਹਦੇ ਨਾਂ ਦਾ ਨਹੀਂ ਮੈਨੂੰ ਪਤਾ, ਇਹ ਘਰ ਵਾਲੇ ਦੇ ਨਾਂ ਦਾ ਪਤਾ ਮੈਨੂੰ, ਵੀ ਰਕੇਸ਼ ਆ ਉਹਦਾ ਨਾਂ। ਸੋ ਮੇਰੇ ਕਹਿਣ ਦਾ ਭਾਵ ਇਹ ਆ, ਅੱਗੇ ਸੀ ਸਾਡੀਆਂ ਵਾਰਡਾਂ ਜਿਹੜੀਆਂ, ਜੇ 11 ਨੰਬਰ ਸੀ ਉਹ 3 ਕਰੀ ਓੜੀ, ਜੇ 3 ਦੀ ਸੀ ਤੇ ਉਹ 9 ਕਰੀ ਓੜੀ। ਉਹ ਹੁਣ ਮੁੜ ਮੁੰਡੋਂ ਜਿਹੜਾ ਬੰਦਾ ਬੱਚਾ ਪਹਿਲੀ 'ਚ ਪੈਂਦਾ ਨੀ, ਉਹ ਫੇਰ ਉਹੀ ਹਿਸਾਬ ਕਰਦਾ ਨਾ। ਇਹ ਜਿੰਨੀਆਂ ਮਰਜ਼ੀ ਚਾਲਾਂ ਖੇਡਣ, ਇਹਨਾਂ ਦੀ ਚਾਲ ਕਾਮਯਾਬ ਨਹੀਂ ਹੋਣੀ। ਵੋਟਾਂ ਦੀ ਇਹਨਾਂ ਲੋਕਾਂ ਨੇ ਪਾਣੀਆਂ ਨੇ। ਇੱਥੋਂ ਵਾਲਾ ਚੁੱਕ ਕੇ ਉੱਧਰ ਕਰ ਛੱਡੋ, ਉੱਧਰ ਵਾਲਾ ਚੁੱਕ ਕੇ ਉੱਧਰ ਕਰ ਛੱਡੋ। ਇਹ ਪਹਿਲਾਂ ਇਹ ਘਰ ਆਇਆ ਮੈਂ, ਇਹ ਵਾਰਡ ਜਿਹੜੀ ਹੈ ਉਹ 7 ਪੈਂਦੀ ਹੈ।
ਪਹਿਲਾਂ 11 ਸੀ।
ਪਹਿਲਾਂ 11 ਸੀ। ਹੁਣ ਇਹ ਵਾਰਡ 'ਚ ਇੱਕ ਘਰ ਹੈ, ਇਹ 8 'ਚ ਪਾਈ ਓੜੇ ਦਾ। ਸੋ ਮੇਰੇ ਕਹਿਣ ਦਾ ਭਾਵ ਹੈ ਵੀ ਅੱਛੀ ਗੱਲ ਨਹੀਂ ਇਹ। ਮੈਂ ਕੱਲ੍ਹ ਵੀ ਤੁਹਾਨੂੰ ਪਹਿਲੇ ਕਿਹਾ ਸੀ, ਵੋਟ ਮਿਲਦੀ ਹੈ ਪਿਆਰ ਨਾਲ, ਦਬਾ ਕੇ ਕਿਸੇ ਨੂੰ। ਰੋਜ਼ ਮੰਤਰੀ ਸਾਹਿਬ ਕਦੀ ਕਿਸੇ ਨੂੰ ਦਬਕਾ ਮਾਰਨ ਡਿਆ, ਕਦੀ ਕਿਸੇ ਨੂੰ ਦਬਕਾ ਮਾਰਨ ਡਿਆ ਕਿ ਮੈਂ ਤੇਰੇ ਤੇ ਪਰਚਾ ਦੇ ਦੇਣਾ। ਮੈਂ ਕਿਹਾ ਪਰਚੇ ਸੁਣਾਈਂ ਸਾਰਿਆਂ ਨੂੰ, ਕੰਮ ਨਾ ਗਿਣਾਈਂ। ਇਹ ਜਿੱਥੇ ਮੈਂ ਖੜਾ ਹਾਂ, ਇੱਥੇ ਬਹੁਤ ਬੁਰਾ ਹਾਲ ਸੀ। ਇਹ ਉਰਲੇ ਇਕੜੇ ਪਾਸੇ ਇੰਨਾ ਬੂਟਾ ਲੱਗਾ ਸੀ, ਸਾਰੇ ਬੂਟੇ ਪਟਾ ਕੇ। ਤੇ ਮੈਂ ਤੇ ਸੋਚਣਾ ਵੀ ਮੰਤਰੀ ਸਾਹਿਬ ਨੂੰ ਆਪੇ ਸਮਝਣੀ ਚਾਹੀਦੀ ਹੈ ਵੀ ਜਿਹੜੀ ਵੀ ਗਲੀ 'ਚ ਮੈਂ ਜਾਂਦਾ, ਉਹ ਆਲਰੇਡੀ ਅੱਗੇ ਬਣੀ ਦੀ ਹੈ। ਤੇ ਲੋਕਾਂ ਨੂੰ ਪੁੱਛ ਰਿਹਾ ਵੀ ਦੱਸੋ ਕੰਮ, ਵੀ ਤੂੰ ਦੱਸ ਵੀ ਕਿਹੜਾ ਕੰਮ ਕਰਨਾ, ਵੀ ਮੈਨੂੰ ਤਾਂ ਪਤਾ ਹੈ ਵੀ ਨਰੋਟ ਜੈਮਲ ਸਿੰਘ ਜਿਹੜੀ ਨਗਰ ਪੰਚਾਇਤ, ਇੱਥੇ ਕਿਹੜੀ ਚੀਜ਼ ਦੀ ਜ਼ਰੂਰਤ ਹੈ। ਮੈਂ 183 ਘਰ ਪਾਏ ਸੀ ਔਰ ਸਰਵਾ ਲਾ ਕੇ ਪਾਏ ਸੀ, ਜਿਨ੍ਹਾਂ ਲੋਕਾਂ ਨੂੰ ਜ਼ਰੂਰਤ ਹੈ ਉਹਨਾਂ ਉਹੀ ਦੇਣ ਲਈ ਪਾਏ ਸੀ। 183 ਘਰ ਆ ਗਏ। ਹੁਣ ਇਹਨਾਂ ਕੀਤਾ ਕੀ, ਇਹ ਕੱਟ ਕੇ ਇੱਧਰ ਵਾਲਾ ਉੱਧਰ ਕਰ ਛੱਡਿਆ, ਉੱਧਰ ਵਾਲਾ ਉੱਧਰ ਕਰ ਛੱਡਿਆ। ਜਿਸ ਬੰਦੇ ਨੂੰ ਜ਼ਰੂਰਤ ਆ ਉਹਦਾ ਘਰ ਨਹੀਂ ਪਾਇਆ, ਜਿਸ ਬੰਦੇ ਨੇ ਅੱਗੇ ਆਲਰੇਡੀ ਲੈਂਟਰ ਪਾਏ ਦਾ ਉਹਦਾ ਘਰ ਪਾਈ ਦਿੱਤਾ। ਤੁਹਾਡੇ ਇਸ ਮਾਧਿਅਮ ਰਾਹੀਂ ਮੈਂ ਕਹਿਣਾ ਚਾਹੁੰਦਾ ਵੀ ਮੰਤਰੀ ਸਾਹਿਬ, ਇਹ ਚਾਲਬਾਜ਼ੀਆਂ ਛੱਡੋ ਤੇ ਤੁਸੀਂ ਮੰਤਰੀ ਹੋ, ਇੱਕ ਕੰਮ ਕਰਕੇ ਦੱਸੋ ਤੁਸੀਂ। ਤੁਹਾਡੇ ਕੋਲ ਤਾਂ ਰੁਤਬਾ ਹੀ ਬਹੁਤ ਵੱਡਾ ਹੈ, ਤੁਹਾਨੂੰ ਤਾਂ ਜ਼ਰੂਰਤ ਹੀ ਨਹੀਂ ਘਰ ਘਰ ਵੋਟਾਂ ਮੰਗਣ ਦੀ। ਵੋਟ ਮੰਗਣ ਤੇ ਮੇਰੇ ਵਰਗੇ ਬੰਦੇ ਮੰਗਣ, ਤੁਹਾਨੂੰ ਤਾਂ ਕੋਈ ਜ਼ਰੂਰਤ ਨਹੀਂ ਵੋਟ ਮੰਗਣ ਦੀ। ਇਸ ਕਰਕੇ ਤੁਹਾਡੇ ਇਸ ਮਾਧਿਅਮ ਰਾਹੀਂ ਮੈਂ ਨਰੋਟ ਜੈਮਲ ਸਿੰਘ ਦੇ ਜਿੰਨੇ ਵੀ ਮੇਰੇ ਭੈਣ ਭਰਾ, ਮੇਰਾ ਪਰਿਵਾਰ ਹੈ ਜਿਹੜਾ, ਉਹਨਾਂ ਅੱਗੇ ਮੇਰੀ ਹੱਥ ਬੰਨ੍ਹ ਕੇ ਪ੍ਰਾਰਥਨਾ ਹੈ, ਤਗੜੇ ਹੋ ਕੇ ਜਿਸ ਤਰ੍ਹਾਂ ਤੁਸੀਂ 11 ਦੀ 11 ਵਾਰਡਾਂ ਪਿਛਲੇ ਵਾਰ ਜਿਤਾਈਆਂ ਸੀ, ਉਸੇ ਤਰ੍ਹਾਂ ਵਾਰਡਾਂ ਹੁਣ 11 ਦੀ 11 ਜਿਤਾਓ। ਇਹ ਜਿਹੜੀ ਇਹਨਾਂ ਦੀ ਬਦਮਾਸ਼ੀ ਹੈ, ਧੱਕੇਸ਼ਾਹੀ ਹੈ, ਉਹ ਸਾਰੀ ਤਾਂ ਹੀ ਖਤਮ ਹੋਣੀ ਹੈ। ਇਹਨਾਂ ਨੂੰ ਵੀ ਸਮਝ ਆ ਜਾਏਗੀ, ਮੰਤਰੀ ਨੂੰ ਵੀ ਸਮਝ ਆ ਜਾਏਗੀ ਵੀ ਮੈਂ ਜ਼ਮੀਨ ਤੇ ਖੜਾ, ਮੈਂ ਅਸਮਾਨ ਤੇ ਨਹੀਂ ਖੜਾ। ਇਸ ਵੇਲੇ ਉਹ ਕਹਿੰਦਾ ਵੀ ਮੈਂ ਜ਼ਮੀਨ ਤੇ ਨਹੀਂ ਖੜਾ।
ਵਿਧਾਇਕ ਸਾਹਿਬ, ਸੱਤਾ ਧਿਰ ਦੀ ਜੇ ਗੱਲ ਕਰੀਏ, ਉਹ ਕਹਿੰਦੇ ਆ ਵੀ ਅਸੀਂ ਮੁਹੱਲਾ ਕਲੀਨਿਕ ਲੈ ਕੇ ਆਏ, ਉਹ ਕਹਿੰਦੇ ਅਸੀਂ ਸੀਵਰੇਜ ਦਾ ਕੰਮ ਸ਼ੁਰੂ ਕਰਾਇਆ, ਉਹ ਕਹਿੰਦੇ ਅਸੀਂ ਵਾਟਰ ਟਰੀਟਮੈਂਟ ਦਾ ਜਿਹੜਾ ਕੰਮ ਲੈ ਕੇ ਆਏ ਆ। ਹਰ ਜਿਹੜੇ ਕੰਮ ਜਿਹੜੇ ਕਹਿੰਦੇ ਪਿਛਲੀਆਂ ਸਰਕਾਰਾਂ 'ਚ ਨਹੀਂ ਹੋਏ ਹੈਗੇ, ਅੱਜ ਅਸੀਂ ਕਰਵਾ ਰਹੇ ਹਾਂ। ਕੀ ਕਹਿਣਾ ਚਾਹੁੰਦੇ?
ਇਹ ਤੇ ਮੰਤਰੀ ਸਾਹਿਬ ਆਪਣੇ ਦਿਲ ਤੇ ਹੱਥ ਰੱਖ ਕੇ ਕਹਿਣ ਵੀ ਸੀਵਰੇਜ ਦਾ ਕੰਮ ਕਿਹਨੇ ਸਟਾਰਟ ਕਰਵਾਇਆ ਹੈ? ਸੀਵਰੇਜ ਦੇ ਪੈਸੇ ਤੇ ਮੈਂ ਲੈ ਕੇ ਆਇਆ। ਫਿਰ ਮੁਹੱਲਾ ਕਲੀਨਿਕ ਦੀ ਗੱਲ ਕਰ ਰਿਹਾ, ਕਰ ਕੀ ਰਿਹਾ ਹੈ? ਉਹ ਤੇ ਆਲਰੇਡੀ ਸੁਵਿਧਾ ਕੇਂਦਰ ਬਣੇ ਦੇ ਸੀ, ਤੇ ਸੁਵਿਧਾ ਕੇਂਦਰ ਨੂੰ ਮੁੜ ਕੇ ਲੀਚਾ ਲੂਪੀ ਕਰਕੇ ਤੇ ਉਹ ਮੁਹੱਲਾ ਕਲੀਨਿਕ ਬਣਾਤੀ ਹੈ। ਮੈਂ ਮੰਤਰੀ ਸਾਹਿਬ ਨੂੰ ਪੁੱਛਣਾ ਚਾਹੁੰਦਾ ਵੀ ਇੱਥੇ ਸਾਡਾ ਹਸਪੀਟਲ ਹੈ, ਇਸ ਹਸਪੀਟਲ ਨੂੰ ਜਿਹੜਾ ਹੈ 100 ਬੈੱਡ ਦਾ ਕਿਉਂ ਨਹੀਂ ਕਰ ਸਕਦੇ? ਇਹ ਬਿਲਕੁਲ ਸਰਹੱਦੀ ਇਲਾਕਾ ਹੈ ਔਰ ਜ਼ਰੂਰਤ ਹੈ, ਇੱਥੇ ਸੁਵਿਧਾ ਹੀ ਨਹੀਂ ਹੈ ਜੀ ਓਕੜੀ। ਤੁਸੀਂ ਤਾਂ ਮੰਤਰੀ ਹੋ, ਮੈਂ ਤਾਂ ਜਿੰਨਾ ਕਰ ਸਕਦਾ ਸੀ ਮੈਂ ਤਾਂ ਕੀਤਾ। ਤੇ ਤੁਸੀਂ ਇਹਨੂੰ ਹਸਪੀਟਲ ਨੂੰ 100 ਬੈੱਡ ਦਾ ਕਰੋ, ਕਿਉਂ ਨਹੀਂ ਕਰ ਸਕਦੇ ਤੁਸੀਂ? ਤੁਹਾਡੇ ਕੋਲ ਸਾਰੀ ਪਾਵਰ ਹੈ, ਤੁਹਾਡੇ ਕੋਲ ਸਰਕਾਰ ਹੈ, ਤੁਹਾਡਾ ਸੀਐਮ ਹੈ, ਤੁਸੀਂ ਆਪ ਮੰਤਰੀ ਹੋ। ਸੋ ਮੇਰੇ ਕਹਿਣ ਦਾ ਭਾਵ ਹੈ ਵੀ ਗੱਲਾਂ ਨਾਲ ਨਹੀਂ ਗੱਲ ਬਣਨੀ, ਪ੍ਰੈਕਟੀਕਲ 'ਚ ਕੰਮ ਕਰਾਂਗੇ ਤਾਂ ਹੀ ਗੱਲ ਬਣਨੀ।
ਅਸੀਂ ਬੀਜੇਪੀ ਨਾਲ ਵੀ ਹੁਣ ਗੱਲਬਾਤ ਕੀਤੀ ਹੈ। ਬੀਜੇਪੀ ਕਹਿੰਦੀ ਆ ਵੀ ਅਸੀਂ ਜਿਹੜੇ ਸਾਰੇ ਕੰਮ ਕਰਾਏ ਆ, ਕਾਂਗਰਸ ਨੇ ਤਾਂ ਕਹਿੰਦੇ ਵੀ ਬੇੜਾ ਗਰਕ ਕੀਤਾ ਸੀਗਾ ਇਸ ਏਰੀਏ ਦਾ। ਤੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਵੀ ਕਹਿੰਦੇ 11 ਦੀਆਂ 11 ਸੀਟਾਂ, ਉਹਨਾਂ ਦਾ ਦਾਅਵਾ ਕੀਤਾ ਜੀ ਵੀ ਅਸੀਂ ਜਿੱਤ ਰਹੇ ਹਾਂ, ਬੀਜੇਪੀ ਜਿੱਤ ਰਹੀ ਹੈ।
ਦੇਖੋ, ਜਿਹੜੇ 17 ਚ ਅਸੀਂ ਆਏ ਸੀ, ਉਸ ਵੇਲੇ ਵੀ ਸੀਮਾ ਦੇਵੀ ਜੀ ਨੇ ਇਹ ਇੱਕ ਬੜੇ ਦਾਅਵੇ ਨਾਲ ਕਿਹਾ ਸੀ ਵੀ ਅਸੀਂ 11 11 ਸੀਟਾਂ ਜਿੱਤਣੀਆਂ ਹੈ। ਉਹ ਚੰਗਾ ਸਗਨ ਪਿਆ ਉਹਨਾਂ ਨੂੰ, ਇਹਦਾ ਖਾਤਾ ਨਹੀਂ ਖੁੱਲਿਆ ਕਿਸੇ ਦਾ, ਨਾ ਉਹਦਾ ਖੁੱਲਿਆ, ਨਾ ਉਹਦਾ ਖੁੱਲਿਆ ਹੈ। ਇਹ ਵੈਸੇ ਮੈਂ ਗੱਲ ਕਹਿਣਾ ਚਾਹੁੰਦਾ, ਇਹ 11 ਦੀ 11 ਵਾਰਡਾਂ ਜਿਹੜੀ ਹੈ ਨਾ, ਇਹ ਬੀਜੇਪੀ ਨੇ ਹੀ ਬਣਾਈਆਂ ਸੀ। ਮੈਂ ਤੇ ਆ ਕੇ ਲੋਕਾਂ ਨਾਲ ਪਿਆਰ ਕੀਤਾ ਤੇ ਲੋਕਾਂ ਨੇ 11 ਦੀ 11 ਵਾਰਡਾਂ ਜਿਹੜੀਆਂ ਮੈਨੂੰ ਜਿਤਾਤੀਆਂ। ਤੇ ਠੀਕ ਹੈ ਯਾਰ, ਜਿਹੜੇ ਬੀਜੇਪੀ ਵਾਲੇ ਆਏ ਤੇ ਮੈਂ ਆਲੋਚਨਾ ਨਹੀਂ ਕਰਨਾ ਚਾਹੁੰਦਾ ਵੀ ਅਸੀਂ ਬੇੜਾ ਗਰਕ ਕੀਤਾ ਹੈ। ਇਹ ਰੱਬ ਜਾਣਦਾ ਵੀ ਬੇੜਾ ਗਰਕ ਤੁਸੀਂ ਕੀਤਾ ਜਾਂ ਅਸੀਂ ਕੀਤਾ। ਇੱਥੇ 2002 ਚ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਪੰਜਾਬ ਸੀ ਕਾਂਗਰਸ ਪਾਰਟੀ ਤੋਂ। ਇਹ ਕਿਸੇ ਬੰਦੇ ਨੂੰ ਪੁੱਛੋ, ਇਸ ਰਾਵੀ ਦੇ ਵਿੱਚ ਕਿਸੇ ਨੂੰ ਕੋਈ ਪੁੱਛਿਆ ਜਾਂਦਾ ਸੀ? ਜਿੱਥੋਂ ਮਰਜ਼ੀ ਰੇਤ ਚੁੱਕ ਲਓ, ਜਿੱਥੋਂ ਮਰਜ਼ੀ ਪੱਥਰ ਚੁੱਕ ਲਓ, ਕੋਈ ਨਹੀਂ ਪੁੱਛਿਆ ਜਾਂਦਾ। ਇਹ ਜਿਹੜੇ ਕਹਿੰਦੇ ਨੇ ਬੇੜਾ ਗਰਕ ਕੀਤਾ ਹੈ, ਇਹ 7 'ਚ ਇਹ ਆਏ, ਇਹਨਾਂ ਦਾ ਪੂਰਾ ਬੇੜਾ ਗਰਕ ਕਰਨ ਵਾਲਾ, ਬੇੜਾ ਗਰਕ ਕਰਨ ਵਾਲਾ ਕੰਮ ਹੀ ਕੋਈ ਨਹੀਂ ਰਹਿਣ ਦਿੱਤਾ ਨਾ। ਇਹ 17 ਤੱਕ ਬਿਲਕੁਲ ਸਫਾਇਆ ਕਰ ਦਿੱਤਾ ਨਾ। ਤੇ ਹੁਣ ਕਹਿੰਦੇ ਨੇ ਜੀ, ਮੈਨੂੰ ਕੱਲ੍ਹ ਵੀ ਕੋਈ ਕਹਿ ਰਿਹਾ ਵੀ ਤੁਸੀਂ ਮਾਈਨਿੰਗ ਦੇ ਕਿੰਗ ਹੋ। ਮੈਂ ਤੇ ਭਰਾ ਇੱਕ ਇੰਡਸਟਰੀ ਲਾਈ ਦੀ ਹੈ। ਹੁਣ ਮੈਨੂੰ ਤੁਸੀਂ ਦੱਸੋ ਵੀ ਕਿਸਾਨ ਲੋਨ ਲੈ ਕੇ ਟਰੈਕਟਰ ਤੇ ਟਰਾਲੀ ਪਾਉਂਦਾ ਹੈ। ਉਹ ਆਪਣੀ ਜ਼ਮੀਨ 'ਚ ਹੁਣ ਕਣਕ ਬੀਜ ਲਈ ਜਾਣਾ, ਟਰੈਕਟਰ ਟਰਾਲੀ ਵਿਹਲੇ ਹੋ ਗਏ, ਕਿਸਾਨਾਂ ਨੇ ਲੋਨ ਲਿਆ ਤੇ ਉਹ ਵਿਚਾਰੇ ਮਾੜਾ ਮੋਟਾ ਕੰਮ ਕਰਦੇ, ਕੋਈ ਯਾਰ ਦਰਿਆ 'ਚ ਕਰ ਲਿਆ, ਕੋਈ ਕਿਤੇ ਕਰ ਲਿਆ। ਮੈਨੂੰ ਤਾਂ ਉਹ ਲੱਗਦਾ ਜੀ ਇਹਦੇ ਪਿਓ ਦੀ ਰੇਤ ਨਹੀਂ ਹੁੰਦੀ। ਮੈਂ ਕਿਹਾ ਯਾਰ ਜਿੱਥੋਂ ਮਰਜ਼ੀ ਰੇਤ ਪੁੱਟੋ। ਜਿਸ ਵੇਲੇ ਪਿੱਛੋਂ ਫਲੱਡ ਪਿਆ ਸੀ, ਮੈਂ ਬੀਜੇਪੀ ਨੂੰ ਪੁੱਛਣਾ ਚਾਹੁੰਦਾ, ਮੈਂ ਆਪ ਨੂੰ ਪੁੱਛਣਾ ਚਾਹੁੰਦਾ ਵੀ ਕੋਈ ਸਰਕਾਰ, ਭਾਵੇਂ ਕਾਂਗਰਸ ਦੀ ਆਈ, ਭਾਵੇਂ ਬੀਜੇਪੀ ਦੀ ਆਈ, ਭਾਵੇਂ ਅਕਾਲੀ ਆਈ, ਜਿਨ੍ਹਾਂ ਲੋਕਾਂ ਦੀ ਜ਼ਮੀਨਾਂ ਰੁੜੀਆਂ, ਮੁਆਵਜ਼ਾ ਦਿੱਤਾ ਉਹਨਾਂ ਨੂੰ? ਅੱਜ ਉਹੀ ਮਾਲਕ ਜਿਹਦੀ ਜ਼ਮੀਨ ਰੁੜੀ ਹੈ, ਉਹ ਆਪਣੀ ਪੈਲੀ ਦੇ ਵਿੱਚ ਇੱਕ ਬੱਟਾ ਨਹੀਂ ਚੁੱਕ ਸਕਦਾ। ਇਹ ਕਿਹੜੀ ਸਰਕਾਰ ਹੈ, ਕਿਹੜਾ ਕਾਨੂੰਨ ਹੈ? ਇਹ ਕਹਿੰਦੇ ਸੀ ਵੀ ਅਸੀਂ ਰੇਤ ਦੇਣੀ ਹੈ 500 ਰੁਪਏ ਸੈਂਕੜਾ। ਮੈਨੂੰ ਨਹੀਂ ਪਤਾ ਵੀ ਕਿਹੜੀ ਚੀਜ਼ ਖਾਧੀ ਦੀ ਉਹ ਲੈਣਾ ਕਿਹਾ ਨਾ 500 ਰੁਪਏ ਸੈਂਕੜਾ ਸੀ, ਤੇ ਬਾਅਦ ਚ ਪਤਾ ਲੱਗਾ ਵੀ 5000 ਵੀ ਨਹੀਂ ਮਿਲਦਾ ਪਿਆ। ਤੇ ਮੈਂ ਲੋਕਾਂ ਨੂੰ ਕਹਿੰਦਾ, ਭਰਾ, ਮੈਂ ਇਹਨੇ 500 ਨਹੀਂ ਕਿਹਾ, ਇਹਨੂੰ ਭੁਲੇਖਾ ਲੱਗ ਗਿਆ ਕਿ ਜ਼ੀਰੋ ਹੋਰ ਲਾਣੇ ਸੀ, ਉਹ ਲੱਗ ਗਈ ਜ਼ੀਰੋ। ਉਹ ਜ਼ੀਰੋ ਨਾਲ ਵੀ ਨਹੀਂ ਰੇਤਾ ਮਿਲਦਾ ਪਿਆ ਲੋਕਾਂ ਨੂੰ।
ਵਿਧਾਇਕ ਸਾਹਿਬ, ਕੀ ਅਪੀਲ ਕਰਨਾ ਚਾਹੋਗੇ ਆਪਣੇ ਜਿੰਨੇ ਵੀ ਵਾਰਡ ਦੇ ਵਿੱਚ ਘੁੰਮ ਕੇ ਆਏ ਹੋ ਜਾਂ ਬਾਕੀ ਘੁੰਮਣਾ, ਕੀ ਅਪੀਲ ਕਰਨਾ ਚਾਹੁੰਦੇ ਲੋਕਾਂ ਨੂੰ ਤੁਹਾਡੇ?
ਮੈਂ ਤੁਹਾਡੇ ਇਸ ਮਾਧਿਅਮ ਰਾਹੀਂ ਨਰੋਟ ਜੈਮਲ ਸਿੰਘ ਦੇ ਸਾਰੇ ਹੀ ਭੈਣ ਭਰਾਵਾਂ ਨੂੰ ਇਹ ਗੱਲ ਕਵਾਂਗਾ, ਅਗਰ ਧੱਕੇਸ਼ਾਹੀ ਨੂੰ ਖਤਮ ਕਰਨਾ ਹੈ, ਅਗਰ ਬਦਮਾਸ਼ੀ ਨੂੰ ਖਤਮ ਕਰਨਾ ਹੈ, ਅਗਰ ਪਰਚੋ ਪਰਚੀ ਵਾਲਾ ਕੰਮ ਖਤਮ ਕਰਨਾ ਹੈ, ਅਗਰ ਤੁਸੀਂ ਸ਼ਾਂਤੀ ਲੈਣੀ ਹੈ, ਬੜਾ ਸੁਨਹਿਰਾ ਮੌਕਾ ਹੈ। ਇਹਲੇ 11 ਦੇ 11 ਐਮਸੀ ਜਿਹੜੇ ਹੈ ਕਾਂਗਰਸ ਪਾਰਟੀ ਦੇ ਜਿਤਾ ਦਿਓ। ਇਹਨਾਂ ਨੂੰ ਐਵੇਂ ਜਿੱਦਾਂ ਉਹ ਟੇਬਲ ਦੇ ਉੱਤੇ ਉਹ ਪੇਪਰ ਨਹੀਂ ਲਾਉਂਦੇ, ਉਹਨੂੰ ਗੋਲ ਕਰਕੇ ਤੇ ਇਹਨਾਂ ਨੂੰ ਘਰ ਨੂੰ ਭੇਜੋ, ਫਿਰ ਆਪੇ ਸਿੱਧਾ ਹੋ ਜਾਣਾ ਕੰਮ। ਜਿਹੜੀਆਂ ਮੇਰੀਆਂ ਭੈਣਾਂ ਹੈ, ਇਹਨਾਂ ਨੂੰ ਹਜ਼ਾਰ ਹਜ਼ਾਰ ਰੁਪਈਆ ਜਿਹੜਾ ਨਾ, ਜੇ ਇਹਨਾਂ ਜਿਤਾਇਆ ਤੇ ਨਹੀਂ ਮਿਲਣਾ, ਜੇ ਇਹਨਾਂ ਨੂੰ ਹਰਾਇਆ ਤੇ ਮੈਨੂੰ ਲੱਗਦਾ ਵੀ ਹਜ਼ਾਰ ਹਜ਼ਾਰ ਰੁਪਇਆ ਮਿਲ ਜਾਣਾ। ਤੂੰ ਵੀ ਮਿਲਣਾ, ਤੈਨੂੰ ਵੀ ਮਿਲਣਾ, ਤੈਨੂੰ ਵੀ ਮਿਲਣਾ, ਔਰ ਜੋ ਮੇਰੀ ਭੈਣ ਪਿੱਛੇ ਖੜੋਤੀ ਉਸੇ ਵੀ ਮਿਲਣਾ।
ਠੀਕ ਹੈ, ਧੰਨਵਾਦ ਜੀ।
ਚਲੋ।
ਮੇਰਾ ਨਾਮ ਰੀਤਾ ਦੇਵੀ ਹੈ। ਮੈਂ ਨਗਰ ਪੰਚਾਇਤ ਨਰੋਟ ਜੈਮਲ ਸਿੰਘ ਐਮਸੀ ਦੀ ਚੋਣ ਲੜੀ ਜਾ ਰਹੀ ਹਾਂ। ਸਾਬਕਾ ਵਿਧਾਇਕ ਐਮਐਲਏ ਸ੍ਰੀ ਜੋਗਿੰਦਰਪਾਲ ਜੀ, ਜਿਨ੍ਹਾਂ ਨੇ ਮੈਨੂੰ ਟਿਕਟ ਦੇ ਕੇ ਮੇਰੇ ਤੇ ਭਰੋਸਾ ਕੀਤਾ ਹੈ। ਮੈਂ ਆਪਣੇ ਵਾਰਡ ਵਾਸੀਆਂ ਨੂੰ, 7 ਨੰਬਰ ਵਾਰਡ ਵਾਸੀਆਂ ਨੂੰ ਇਹੋ ਬੇਨਤੀ ਕਰਦੀ ਹਾਂ ਕਿ ਮੈਨੂੰ ਵੋਟ ਪਾ ਕੇ।